ਅਸੀਂ ਕੋਈ ਇਹਨੂੰ ਚੂਰਨ ਨਹੀਂ ਦਿੱਤਾ।
ਸਾਰੇ ਡਾਕਟਰ ਮੈਨੂੰ ਕਹਿੰਦੇ ਸੀਗੇ ਤੇਰੀ ਜੜੋਂ ਨਹੀਂ ਜਾਂਦੀ, ਇਹੀ ਰਹੂਗੀ ਉਮਰ ਭਰ ਤੱਕ।
ਠੀਕ ਹੈ, ਫਿਰ ਜਿਹੜਾ ਅਸਲੀ ਚਿਹਰਾ ਤੁਸੀਂ ਸਾਡਾ ਫੜ ਲਿਆ, ਉਹ ਆ ਕੇ ਲੋਕਾਂ ਨੂੰ ਦੱਸ ਕੇ ਅਸੀਂ ਵੀਡੀਓ ਬਣਾਵਾਂਗੇ। ਤੁਸੀਂ ਬੋਲਿਓ, ਘਰ ਬਹਿ ਕੇ ਕੁਝ ਨਹੀਂ ਪਤਾ ਲੱਗਣਾ ਤੁਹਾਨੂੰ, ਕਮੈਂਟ ਕਰਕੇ, ਮੈਸੇਜ ਕਰਕੇ, ਗਾਲਾਂ ਕੱਢ ਕੇ। ਬੈਠੋ ਆ ਕੇ ਮੇਰੇ ਨਾਲ 1 to 1। ਕੋਈ ਮਰੀਜ਼ ਪੈਸਿਆਂ ਕਰਕੇ ਜੇ ਬਿਨਾਂ ਇਲਾਜ ਤੋਂ ਤੜਪ ਰਿਹਾ, ਉਹਦੇ ਕੋਲ ਇਲਾਜ ਜੋਗੇ ਪੈਸੇ ਨਹੀਂ ਜਾਂ ਗਾਈਡੈਂਸ ਨਹੀਂ, ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦੇਵੇ। ਆ ਸਾਡੇ ਕੋਲ ਨਾ ਸਰਦਾਰ ਜੀ ਬੈਠੇ ਨੇ। ਕੀ ਸ਼ੁਭ ਨਾਮ ਤੁਹਾਡਾ? ਗੁਰਜੀਤ ਸਿੰਘ ਜੀ। 32 ਸਾਲ ਇਹਨਾਂ ਦੀ ਉਮਰ ਹੈ। ਆ ਇਹਨਾਂ ਦੀ ਫੋਟੋ ਹੈ। ਇਹ ਕਦੋਂ ਦੀ ਫੋਟੋ ਹੈ?
ਇਹ ਉਦੋਂ ਦੀ ਹੋਈ ਹੈ ਜੀ, ਪਹਿਲਾਂ ਤੋਂ ਜਦੋਂ ਦਵਾਈ ਸਟਾਰਟ ਕਰੀ।
ਇਹ ਅੱਜ ਤੋਂ 3-4 ਸਾਲ ਪਹਿਲਾਂ ਦੀ ਫੋਟੋ ਹੈ। ਸਰੀਰ ਤੇ ਤੁਸੀਂ ਹਾਲ ਦੇਖ ਸਕਦੇ ਹੋ। 10 ਸਾਲ ਤੋਂ ਬੰਦੇ ਨੂੰ ਪ੍ਰੋਬਲਮ ਸੀਗੀ ਤੇ 10 ਸਾਲ ਦੀ ਪ੍ਰੋਬਲਮ ਕਿੰਨੇ ਮਹੀਨਿਆਂ 'ਚ ਠੀਕ ਹੋ ਗਈ?
ਦੋ।
2 ਮਹੀਨਿਆਂ 'ਚ। ਉਹ ਕਿੱਦਾਂ?
ਬਸ ਦਵਾਈ ਦੀ।
ਦਵਾਈ ਕਿਹੜੀ ਦਵਾਈ?
ਜਿਹੜੀ ਦਵਾਈ ਤੁਸੀਂ ਨੇ ਦਵਾਈ ਤੁਹਾਡੀ ਕਿਰਪਾ।
ਨਹੀਂ, ਅਸੀਂ ਕੋਈ ਜੜੀ ਬੂਟੀ ਨਹੀਂ ਦਵਾਉਂਦੇ, ਕੋਈ ਗਲਤ ਸੁਨੇਹਾ ਨਾ ਚੱਲ ਜਾਵੇ। ਤੁਸੀਂ ਸੱਚ ਦੱਸੋ ਕੀ ਹੋਇਆ, ਕਿੱਥੋਂ ਪਤਾ ਲੱਗਿਆ ਤੁਹਾਨੂੰ, ਇਹ ਬਿਮਾਰੀ ਦਾ ਕੀ ਨਾਮ ਹੈ?
ਬਸ ਇਹ ਫੁਲਸ ਖਾਨੀ ਹੋਰੀ ਨਾਲ ਸੁਰਸ ਕਰਾਇਆ ਸੀ।
ਠੀਕ ਹੈ, ਇਹ ਕਿੱਦਾਂ ਹੋਈ ਤੁਹਾਨੂੰ?
ਇਹ ਮੈਨੂੰ ਟਰਾਈਡੈਂਟ 'ਚ ਹੋਈ ਸੀ ਜੀ, ਕੰਮ ਕਰਦੇ।
ਕੰਮ ਕਰਦੇ? ਠੀਕ ਹੈ, ਫਿਰ ਉਸ ਤੋਂ ਬਾਅਦ ਤੁਸੀਂ ਕਿੱਥੇ ਕਿੱਥੇ ਗਏ?
ਮੈਂ ਲੁਧਿਆਣੇ 'ਚ ਆਪਣੇ ਉਹ ਡਾਕਟਰ ਨੇ ਸਾਡੇ ESI ਬੱਤੀਆਂ ਜਿਹੜਾ, ਸਾਰੇ ਆਇਆ, ਮੂਨਕ ਤੱਕ ਜਾਏ, ਬਠਿੰਡੇ ਜਾਏ ਆ, ਸਾਰੇ ਡਾਕਟਰ ਮੈਨੂੰ ਕਹਿੰਦੇ ਸੀਗੇ ਤੇਰੀ ਜੜੋਂ ਨਹੀਂ ਜਾਂਦੀ, ਇਹੀ ਰਹੂਗੀ ਉਮਰ ਭਰ ਤੱਕ।
ਸਾਰੇ ਡਾਕਟਰ ਘੁੰਮ ਲਏ। ਠੀਕ ਹੈ, ਫਿਰ? ਠੀਕ ਹੈ, ਫਿਰ
ਬਸ ਹੁਣ ਮੈਨੂੰ ਫਾਇਦਾ ਹੋ ਗਿਆ ਜੀ, ਪਰਮਾਤਮਾ ਨੇ ਸੁਣ ਲਈ।
ਕਿੱਦਾਂ, ਫਿਰ ਕਿੱਥੇ ਭੇਜਿਆ ਸੀ ਤੁਹਾਨੂੰ ਦਵਾਈ ਲੈਣ ਲਈ?
ਫਰੀਦਕੋਟ ਜੀ।
ਫਰੀਦਕੋਟ ਮੈਡੀਕਲ।
ਹਾਂ, ਮੈਡੀਕਲ OPD।
ਅਸੀਂ ਇਹ ਬਾਈ ਜੀ ਸਾਡੇ ਕੋਲ ਅੱਜ ਤੋਂ 2 ਮਹੀਨੇ ਪਹਿਲਾਂ ਆਏ ਸੀਗੇ, ਸਰਦਾਰ ਗੁਰਜੀਤ ਸਿੰਘ ਜੀ। 2 ਮਹੀਨਿਆਂ ਦੇ ਅੰਦਰ ਅੰਦਰ ਦਵਾਈ ਚਲਾਉਣ ਦੇ ਨਾਲ ਇਹ ਬੰਦੇ ਦੀ ਬਾਡੀ ਠੀਕ ਹੋ ਗਈ। ਇਹ ਮੈਂ ਉਹਨਾਂ ਪਖੰਡੀ ਲੋਕਾਂ ਲਈ ਵੀ ਇਹ ਵੀਡੀਓ ਪਾਣਾ ਚਾਹੁੰਦਾ ਜਿਹੜੇ ਸਿਰਫ ਇੱਕ ਚੂਰਨ ਜਿਹਾ ਦੇ ਕੇ ਜਾਂ ਇੱਕ ਉਹ ਪਾਗਲ ਜਿਹਾ ਬਣਾ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ। ਅਸੀਂ ਕੋਈ ਇਹਨੂੰ ਚੂਰਨ ਨਹੀਂ ਦਿੱਤਾ, ਅਸੀਂ ਮੈਡੀਕਲੀ ਦਵਾਈ ਸਰਕਾਰੀ ਹਸਪੀਟਲ ਦੀ ਇਸ ਬੰਦੇ ਨੂੰ ਦਵਾਈ ਅਫੋਰਡ ਨਹੀਂ ਕਰ ਸਕਦਾ, ਦਵਾਈ ਤੁਹਾਨੂੰ ਫ੍ਰੀ ਮਿਲੀ ਹੈ, ਦਵਾਈ ਫ੍ਰੀ ਮਿਲੀ ਇਹਨਾਂ ਨੂੰ ਮੈਡੀਕਲ ਚੋਂ ਤੇ 2 ਮਹੀਨਿਆਂ 'ਚ ਬੰਦਾ ਠੀਕ ਹੋ ਗਿਆ।
ਫਰੀ ਮਿਲੀ ਹੈ ਜੀ ਜਮਾਂ।
ਹੁਣ ਜੇ ਇਹੀ ਕਿਸੇ ਬਾਬੇ ਦੇ ਹੱਥੇ ਚੜਿਆ ਹੁੰਦਾ ਤਾਂ ਬਾਬਾ ਇਹਨੂੰ ਦਵਾਈ ਦਿੰਦਾ ਪੱਤੇ ਪਾੜ ਕੇ ਆਪਣੇ ਵੱਲੋਂ ਗੋਲੀਆਂ, ਦਵਾਈ ਤਾਂ ਡਾਕਟਰ ਨੇ ਲਿਖ ਕੇ ਦੇਣੀ ਸੀ, ਤੇ ਇਹਨੂੰ ਕੀ ਲੱਗਣਾ ਸੀਗਾ ਕਿ ਅਸਰ ਕੀ ਕਰਤਾ ਬਾਬੇ ਦੀ ਦਵਾਈ ਨੇ।
ਸਹੀ ਗੱਲ,
ਇਸ ਕਰਕੇ ਮੂਰਖ ਬਣਿਆ ਜਾਂਦਾ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਜਗ੍ਹਾ ਤੇ ਮੈਂ ਬੈਠਾ, ਇਹ ਇੱਕ ਧਾਰਮਿਕ ਜਗ੍ਹਾ ਤੋਂ ਜਾਂ ਤੀਰਥ ਤੋਂ ਘੱਟ ਨਹੀਂ ਹੈਗੀ। ਇਹ ਸਾਡੀ Ek Zaria ਫਾਊਂਡੇਸ਼ਨ ਦੀ ਜਗ੍ਹਾ ਹੈ, ਜਿੱਥੇ ਡੋਨਰ ਵੀ ਕੋਲ ਆ ਕੇ ਬਹਿੰਦੇ ਨੇ, ਮਰੀਜ਼ ਵੀ ਬਹਿੰਦੇ ਨੇ ਤੇ ਸਾਡੀ ਟੀਮ ਇੱਕ ਇੱਕ ਬੰਦੇ ਨੂੰ ਸਮਝਦੀ ਸੁਣਦੀ ਹੈ, ਉਸ ਤੋਂ ਬਾਅਦ ਹੈਲਪ ਹੁੰਦੀ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਘਰ ਘਰ ਤੱਕ ਸਾਡੀ ਇਹ ਵੀਡੀਓ ਪਹੁੰਚਾਓ। ਸਾਡਾ ਨੰਬਰ ਇਹ ਵੀਡੀਓ ਦੇ ਉੱਪਰ ਮੈਂ ਦਿੱਤਾ ਹੋਇਆ, ਬੋਲ ਵੀ ਦਿੰਦਾ, 78891-68849। ਚਲੋ ਔਕਾਤ ਹੈ ਨਹੀਂ ਇੰਨੀ, ਪਰ ਫਿਰ ਵੀ ਮਹਾਰਾਜ ਨੇ ਡਿਊਟੀ ਲਾਈ ਹੈ। ਅਸੀਂ ਬੇਨਤੀ ਕਰਨਾ ਚਾਹੁੰਦੇ ਕਿ ਪੰਜਾਬ ਭਰ ਦੇ ਵਿੱਚ ਸਾਡੇ ਕੋਈ ਗਲੀ ਦੇ ਕਿਸੇ ਕੋਨੇ 'ਚ ਵੀ, ਕਿਸੇ ਪਿੰਡ 'ਚ ਵੀ ਕੋਈ ਮਰੀਜ਼ ਪੈਸਿਆਂ ਕਰਕੇ ਜੇ ਬਿਨਾਂ ਇਲਾਜ ਤੋਂ ਤੜਪ ਰਿਹਾ, ਉਹਦੇ ਕੋਲ ਇਲਾਜ ਜੋਗੇ ਪੈਸੇ ਨਹੀਂ ਜਾਂ ਗਾਈਡੈਂਸ ਨਹੀਂ, ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦੇਵੇ। ਔਰ ਮੈਨੂੰ ਲੱਗਦਾ ਕਿ ਇੱਕ ਵਧੀਆ ਗਾਈਡੈਂਸ ਦੇ ਨਾਲ, ਇੱਕ ਵਧੀਆ ਕਿਸੇ ਨੂੰ ਸਮਝਾਉਣ ਦੇ ਨਾਲ ਲੋਕਾਂ ਦਾ ਭਲਾ ਹੋ ਸਕਦਾ। ਸਹੀ ਗੱਲ?
ਸਹੀ ਗੱਲ ਹੈ ਸਰ।
ਤਾਂ ਬੜਾ ਸ਼ੁਕਰੀਆ ਬਾਈ, ਮਹਾਰਾਜ ਨੇ ਤੁਹਾਨੂੰ ਠੀਕ ਕੀਤਾ ਤੇ ਤੁਸੀਂ ਵੀ ਅੱਗੇ ਹੋ ਸਕੇ ਕਿਸੇ ਦੀ ਜ਼ਰੂਰ ਹੈਲਪ।
ਮੈਂ ਮਾੜੀ ਦਿਖਾ ਇਹਨਾਂ ਦੀ ਮੈਂ ਤੁਹਾਨੂੰ।
ਹਾਂ, ਦਿਖਾ ਦਿਓ, ਦਿਖਾ ਦਿਓ।
ਦੇਖੋ ਮੁੰਡਾ ਕਿੱਦਾਂ ਠੀਕ ਹੋ ਗਿਆ ਤੇ ਕਹਿੰਦਾ ਬਾਈ ਮੈਂ ਦਿਖਾਣਾ ਚਾਹੁੰਦਾ। ਦੇਖੋ 10 ਸਾਲ ਤੋਂ ਪਰੇਸ਼ਾਨ ਸੀਗਾ ਇਹ ਬੰਦਾ, ਬਿਲਕੁਲ ਠੀਕ ਹੋ ਰਿਹਾ। ਇਹ ਮੈਂ ਕੁਝ ਨਹੀਂ ਕੀਤਾ, ਇਹ ਮਹਾਰਾਜ ਦੀ ਕਿਰਪਾ ਤਾਂ ਚਲੋ ਸਾਰਿਆਂ ਦੀ ਹੈਗੀ ਹੈ, ਪਰ ਹਾਂ ਜੇ ਮੈਂ ਹੁਣ ਕਹਾਂ ਆਲਾ ਮੈਂ ਤੈਨੂੰ ਹੱਥ ਲਾਤਾ ਹੁਣ ਕਿਰਪਾ ਤੇਰੇ ਤੇ ਹੋ ਜਾਏਗੀ, ਉਹ ਤਾਂ ਬੇਵਕੂਫ ਬਣਾਉਣ ਵਾਲੀ ਗੱਲ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ, ਅੰਧ ਵਿਸ਼ਵਾਸ ਤੋਂ ਫਸੋ, ਬਚੋ। ਤੇ ਇਹ ਚੀਜ਼ਾਂ ਤੇ ਜੇ ਕਿਸੇ ਨੂੰ ਕੋਈ ਮੈਡੀਕਲੀ ਤਕਲੀਫ ਹੈ ਪੰਜਾਬ ਦੇ ਵਿੱਚ ਕਿਸੇ ਨੂੰ, ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਤੇ ਤੁਸੀਂ ਦੇਖ ਸਕਦੇ ਹੋ ਮਰੀਜ਼ ਸਾਡੀ ਲੋਕੇਸ਼ਨ ਤੇ ਆਏ ਹੋਏ ਨੇ, ਡੋਨਰ ਆਪਣੀ ਸੇਵਾ ਕਰ ਰਹੇ ਨੇ। ਆਹ ਸਾਡਾ ਸਾਰਾ ਸਿਸਟਮ ਹੈ। ਤੇ ਜੇ ਕਿਸੇ ਦੇ ਵੀ ਮਨ 'ਚ ਕੋਈ ਸਵਾਲ ਜਵਾਬ ਹੈ ਨਾ, ਘਰੇ ਬਹਿ ਕੇ ਵੀਡੀਓ ਪਾਉਣ 'ਚ ਤੁਹਾਨੂੰ ਕੁਝ ਨਹੀਂ ਲੱਭਣਾ। ਜਿਹੜੇ ਮੇਰੇ ਅਸਲੀ ਦੰਦ ਨੇ ਨਾ, ਖਾਣ ਵਾਲੇ ਦਿਖਾਣ ਵਾਲੇ ਤਾਂ ਸੋਸ਼ਲ ਮੀਡੀਆ ਤੇ ਦੇਖੀ ਜਾਂਦੇ ਨੇ, ਬੜਾ ਚੰਗਾ ਬਣਦਾ ਮੈਂ। ਅਸਲੀ ਦੰਦ ਤੁਹਾਨੂੰ ਇੱਥੇ ਬਹਿ ਕੇ ਪਤਾ ਲੱਗਣੇ ਨੇ ਕਿ ਮੇਰੇ ਅਸਲੀ ਦੰਦ ਕਿਹੜੇ ਨੇ। ਜਦੋਂ ਮੈਂ ਇਸ ਕੁਰਸੀ ਤੇ ਬਹਿਣਾ, ਮੇਰੇ ਨਾਲ ਬੈਠਿਆ ਕਰੋ ਆ ਕੇ ਕਿ ਕਿੱਦਾਂ ਕੰਮ ਹੋ ਰਿਹਾ, ਕਿਵੇਂ ਕੀ ਹੋ ਰਿਹਾ, ਤਾਂ ਪਤਾ ਲੱਗੇਗਾ ਕਿ ਆਪਾਂ ਕੀ ਕਰ ਰਹੇ ਹਾਂ। ਘਰੇ ਬਹਿ ਕੇ ਕੁਛ ਨਹੀਂ ਤੁਹਾਨੂੰ ਪਤਾ ਲੱਗਣਾ ਕਿ ਅਸੀਂ ਕਰ ਕੀ ਰਹੇ ਹਾਂ, ਫੇਮਸ ਹੋਣ ਲਈ ਕਰ ਰਹੇ ਹਾਂ, ਰਾਜਨੀਤੀ 'ਚ ਜਾਣ ਲਈ ਕਰ ਰਹੇ ਹਾਂ, ਐਕਟਰ ਬਣਨ ਲਈ ਕਰ ਰਹੇ ਹਾਂ ਕਿ ਪੋਡਕਾਸਟਰ ਬਣਨ ਲਈ ਕਰ ਰਹੇ ਹਾਂ। ਇਹ ਸਾਰੀ ਗੱਲਾਂ ਦੇ ਜਵਾਬ ਤੁਹਾਨੂੰ ਮੇਰੇ ਨਾਲ ਰਹਿ ਕੇ ਮਿਲਣਗੇ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਲੋਕਾਂ ਨੂੰ, ਪੰਜਾਬ ਦੇ ਬੜੇ ਸੂਝਵਾਨ ਲੋਕ ਨੇ ਜਿਨ੍ਹਾਂ ਕੋਲ ਇੰਨਾ ਕੁ ਸਮਾਂ ਹੈਗਾ ਕਿ ਜਿਹੜੇ ਆ ਕੇ ਇੱਥੇ ਬਹਿ ਕੇ ਕੰਮ ਦੇਖ ਸਕਣ। ਘਰ ਬਹਿ ਕੇ ਕੁਛ ਨਹੀਂ ਪਤਾ ਲੱਗਣਾ ਤੁਹਾਨੂੰ, ਕਮੈਂਟ ਕਰਕੇ, ਮੈਸੇਜ ਕਰਕੇ, ਗਾਲਾਂ ਕੱਢ ਕੇ। ਬੈਠੋ ਆ ਕੇ ਮੇਰੇ ਨਾਲ 1 to 1, ਕਿਉਂਕਿ ਇਹ ਵੀਡੀਓ ਮੈਂ ਕੋਈ ਡਰਾਇੰਗ ਰੂਮ 'ਚ ਬੈਠ ਕੇ ਨਹੀਂ ਬਣਾ ਰਿਹਾ। ਇਹ ਸਾਡੀ ਲੋਕੇਸ਼ਨ ਹੈ, ਸਾਡਾ ਤੀਰਥ ਹੈ ਜਿੱਥੇ ਅਸੀਂ ਬੈਠੇ ਹਾਂ। ਇੱਥੇ ਆ ਕੇ ਸਾਡੇ ਨਾਲ ਦੇਖੋ, ਆਮਣੇ ਸਾਹਮਣੇ 1 to 1 ਬੈਠੋ, ਆਪਾਂ ਗੱਲਬਾਤ ਕਰੀਏ ਤੇ ਹੱਲ ਕਰੀਏ। ਜੇ ਕਿਤੇ ਨਾ ਕਿਤੇ ਅਸੀਂ ਲੋਕਾਂ ਦਾ ਬੇਵਕੂਫ ਵੀ ਬਣਾ ਰਹੇ ਹਾਂ, ਜੇ ਤੁਹਾਨੂੰ ਲੱਗਦਾ ਤਾਂ ਖੁਲਾਸਾ ਕਰੋ ਨਾ, ਲੋਕਾਂ ਨੂੰ ਬੇਵਕੂਫ ਬਣਨ ਤੋਂ ਰੋਕੋ। ਜਿਹੜੇ ਇੱਥੇ ਡੋਨਰ ਆਉਂਦੇ ਨੇ ਰੋਜ਼ ਜਾਂ ਮਰੀਜ਼ ਆਉਂਦੇ ਨੇ, ਸਾਨੂੰ ਇਸ ਚੀਜ਼ ਨੂੰ ਰੋਕੋ ਕਿ ਜਿਹੜਾ ਅਸਲੀ ਚਿਹਰਾ ਤੁਸੀਂ ਸਾਡਾ ਫੜ ਲਿਆ ਤੇ ਉਹ ਆ ਕੇ ਲੋਕਾਂ ਨੂੰ ਦੱਸ ਕੇ ਅਸੀਂ ਵੀਡੀਓ ਬਣਾਵਾਂਗੇ, ਤੁਸੀਂ ਬੋਲਿਓ। ਹੁਣ ਮੈਂ ਇੱਦਾਂ ਕਿਸੇ ਨੂੰ ਵੀ ਕਹਿ ਦਾਂ ਤੂੰ ਰੇਪਿਸਟ ਹੈ, ਤੂੰ ਰੇਪ ਕੀਤਾ, ਕਹੂਗਾ ਸਬੂਤ ਕੀ ਹੈ? ਸਬੂਤ ਤਾਂ ਮੇਰੇ ਕੋਲ ਕੋਈ ਨਹੀਂ, ਮੈਂ ਸੁਣਿਆ ਹੈ। ਤਾਂ ਉੱਦਾਂ ਹੀ ਇਸ NGO ਬਾਰੇ ਵੀ ਤਰ੍ਹਾਂ ਤਰ੍ਹਾਂ ਦੀ ਕੋਈ ਕਮੈਂਟਰੀ ਕਰਨ ਤੋਂ ਪਹਿਲਾਂ ਦੇਖੋ ਕਿਵੇਂ ਕੰਮ ਹੁੰਦਾ ਹੈ, ਕਿਵੇਂ ਡੋਨੇਸ਼ਨ ਆਉਂਦੀ ਹੈ, ਕਿਵੇਂ ਮਰੀਜ਼ ਆਉਂਦੇ ਨੇ, ਕਿਉਂ ਵੀਡੀਓ ਪਾਉਂਦੇ ਨੇ, ਕਿਉਂ ਸਾਰਾ ਕੁਝ ਸਿਸਟਮ ਆ ਕੇ ਬਹਿ ਕੇ ਸਮਝ ਕੇ ਤੁਸੀਂ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, thank you brother. ਬੈਠੋ।